ਅੱਜ ਮੇਰੇ ਕੋਲ ਕੁਝ ਟੀਚਰਸ ਆਏ ਹੋਏ ਨੇ, ਜਿਨ੍ਹਾਂ ਲਈ ਅੱਜ ਬਹੁਤ ਵੱਡੇ ਵੱਡੇ ਐਲਾਨ ਹੋਏ ਨੇ। ਤਨਖਾਹਾਂ 'ਚ ਭਾਰੀ ਵਾਧੇ ਕੀਤੇ ਗਏ ਨੇ, ਭੱਤਿਆਂ 'ਚ ਸਨਮਾਨਯੋਗ ਵਾਧੇ ਕੀਤੇ ਗਏ ਨੇ ਤੇ ਬਹੁਤ ਚਿਰ ਇਹਨਾਂ ਨੇ ਧੱਕੇ ਖਾਧੇ ਨੇ, ਸੜਕਾਂ ਤੇ ਰੁਲੇ ਨੇ, ਟੈਂਕੀਆਂ ਤੇ ਚੜ੍ਹ ਚੜ੍ਹ ਕੇ ਆਪਣੇ ਆਪ ਨੂੰ ਅੱਗਾਂ ਲਾਈਆਂ, ਡਾਂਗਾਂ ਖਾਧੀਆਂ, ਪਾਣੀ ਦੀਆਂ ਬੁਛਾੜਾਂ ਝੱਲੀਆਂ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਠੰਡ 'ਚ ਸੜਕਾਂ ਤੇ ਬੈਠੇ, ਬੜੇ ਦੁੱਖ ਝੱਲੇ, ਜਦੋਜਹਿਦ ਕੀਤੀ। ਤਾਂ ਅੱਜ ਅਸੀਂ ਆਪਣੇ ਕੀਤੇ ਵਾਅਦੇ ਮੁਤਾਬਕ ਕਾਨੂੰਨੀ ਅੜਚਣਾਂ ਸਾਰੀਆਂ ਖਤਮ ਕਰਕੇ ਇਹਨਾਂ ਨੂੰ ਇੱਕ ਟੀਚਰ ਦਾ ਰੁਤਬਾ ਦਿੱਤਾ ਹੈ। ਮਤਲਬ ਉਸਤਾਦ ਦਾ ਰੁਤਬਾ ਜਿਹੜਾ ਹੁੰਦਾ ਬਹੁਤ ਵੱਡਾ ਹੁੰਦਾ। ਸੋ ਮੈਂ ਬਾਕੀ ਤਾਂ ਇਹ ਆਪਣੀਆਂ ਹੱਡ ਬੀਤੀਆਂ ਆਪ ਦੱਸ ਦੇਣਗੇ, ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਤੁਸੀਂ ਲਓ ਜੀ, ਐਕਸਾਈਟਡ ਹੋਏ ਹੋਏ ਨੇ, ਅੱਖਾਂ 'ਚ ਪਾਣੀ ਹੈ, ਪਰ ਕੋਈ ਨਹੀਂ, ਦੇਰ ਆਏ ਦਰੁਸਤ ਆਏ।
Thank you.
Thank you sir, thank you so much.
ਤੇ ਕੁਝ ਕਹਿਣਾ ਚਾਹੁੰਦੇ ਨੇ ਤਾਂ ਲਓ ਜੀ, ਤੁਸੀਂ ਵੀ ਖਾ ਲਓ ਬਾਈ।
Thank
Thank you sir, thank you. ਪਹਿਲਾਂ ਹੀ ਸੋਚ।
ਲੈ ਤੁਹਾਨੂੰ ਧੰਨਵਾਦ।
ਤੁਸੀਂ ਸਰ ਲਓ, ਅਸੀਂ ਤੁਹਾਨੂੰ ਮੁੱਖ ਮੰਤਰੀ ਨਹੀਂ ਜੀ, ਪਰਿਵਾਰ ਦਾ ਮੈਂਬਰ ਸਮਝਦੇ।
Thank you, thank you very much.
Thank you sir, ਬਹੁਤ ਬਹੁਤ ਤੁਹਾਡਾ।
Thank you ਭੈਣੇ।
Thank you sir. ਅੱਜ ਮੇਰਾ ਪੇਕੇ ਪਿੰਡ ਦਾ ਮੈਨੂੰ ਪਤਾ ਲੱਗਾ।
ਅੱਜ ਮੇਰੇ ਕੋਲ ਕੁਝ ਟੀਚਰਸ ਆਏ ਹੋਏ ਨੇ, ਜਿਨ੍ਹਾਂ ਲਈ ਅੱਜ ਬਹੁਤ ਵੱਡੇ ਵੱਡੇ ਐਲਾਨ ਹੋਏ ਨੇ। ਤਨਖਾਹਾਂ 'ਚ ਭਾਰੀ ਵਾਧੇ ਕੀਤੇ ਗਏ ਨੇ, ਭੱਤਿਆਂ 'ਚ ਸਨਮਾਨਯੋਗ ਵਾਧੇ ਕੀਤੇ ਗਏ ਨੇ ਤੇ ਬਹੁਤ ਚਿਰ ਇਹਨਾਂ ਨੇ ਧੱਕੇ ਖਾਧੇ ਨੇ, ਸੜਕਾਂ ਤੇ ਰੁਲੇ ਨੇ, ਟੈਂਕੀਆਂ ਤੇ ਚੜ੍ਹ ਚੜ੍ਹ ਕੇ ਆਪਣੇ ਆਪ ਨੂੰ ਅੱਗਾਂ ਲਾਈਆਂ, ਡਾਂਗਾਂ ਖਾਧੀਆਂ, ਪਾਣੀ ਦੀਆਂ ਬੁਛਾੜਾਂ ਝੱਲੀਆਂ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਠੰਡ 'ਚ ਸੜਕਾਂ ਤੇ ਬੈਠੇ, ਬੜੇ ਦੁੱਖ ਝੱਲੇ, ਜਦੋਜਹਿਦ ਕੀਤੀ। ਤਾਂ ਅੱਜ ਅਸੀਂ ਆਪਣੇ ਕੀਤੇ ਵਾਅਦੇ ਮੁਤਾਬਕ ਕਾਨੂੰਨੀ ਅੜਚਣਾਂ ਸਾਰੀਆਂ ਖਤਮ ਕਰਕੇ ਇਹਨਾਂ ਨੂੰ ਇੱਕ ਟੀਚਰ ਦਾ ਰੁਤਬਾ ਦਿੱਤਾ ਹੈ। ਮਤਲਬ ਉਸਤਾਦ ਦਾ ਰੁਤਬਾ ਜਿਹੜਾ ਹੁੰਦਾ ਬਹੁਤ ਵੱਡਾ ਹੁੰਦਾ। ਸੋ ਮੈਂ ਬਾਕੀ ਤਾਂ ਇਹ ਆਪਣੀਆਂ ਹੱਡ ਬੀਤੀਆਂ ਆਪ ਦੱਸ ਦੇਣਗੇ, ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਤੁਸੀਂ ਲਓ ਜੀ, ਐਕਸਾਈਟਡ ਹੋਏ ਹੋਏ ਨੇ, ਅੱਖਾਂ 'ਚ ਪਾਣੀ ਹੈ, ਪਰ ਕੋਈ ਨਹੀਂ, ਦੇਰ ਆਏ ਦਰੁਸਤ ਆਏ।
Thank you.
Thank you sir, thank you so much.
ਤੇ ਕੁਝ ਕਹਿਣਾ ਚਾਹੁੰਦੇ ਨੇ ਤਾਂ ਲਓ ਜੀ, ਤੁਸੀਂ ਵੀ ਖਾ ਲਓ ਬਾਈ।
Thank
Thank you sir, thank you. ਪਹਿਲਾਂ ਹੀ ਸੋਚ।
ਲੈ ਤੁਹਾਨੂੰ ਧੰਨਵਾਦ।
ਤੁਸੀਂ ਸਰ ਲਓ, ਅਸੀਂ ਤੁਹਾਨੂੰ ਮੁੱਖ ਮੰਤਰੀ ਨਹੀਂ ਜੀ, ਪਰਿਵਾਰ ਦਾ ਮੈਂਬਰ ਸਮਝਦੇ।
Thank you, thank you very much.
Thank you sir, ਬਹੁਤ ਬਹੁਤ ਤੁਹਾਡਾ।
Thank you ਭੈਣੇ।
Thank you sir. ਅੱਜ ਮੇਰਾ ਪੇਕੇ ਪਿੰਡ ਦਾ ਮੈਨੂੰ ਪਤਾ ਲੱਗਾ।